ਦੋਸਤੋ, ਸੱਚੀ Varinder ghuman ਦੀ ਮੌਤ ਦੀ ਖਬਰ ਸੁਣ ਕੇ ਨਾ ਅੱਜ ਸੱਚੀ ਦੁਨੀਆ ਤੋਂ ਵਿਸ਼ਵਾਸ ਹੀ ਉੱਠ ਗਿਆ ਜੇ ਕਿ ਕੌਣ ਕਹਿੰਦਾ ਵਾ ਕਿ ਬੰਦਾ ਬੁੱਢਾ ਹੋ ਕੇ ਮਰਦਾ ਵਾ, ਕਿਉਂਕਿ ਦੋਸਤੋ, ਜਿੰਨੀਆਂ ਵੀ ਮੌਤਾਂ ਹੋ ਰਹੀਆਂ ਨਾ, ਸਾਰੀਆਂ ਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਵਾ। ਇਸ ਕਰਕੇ ਦੋਸਤੋ, ਇਹ ਖਬਰ ਬਿਲਕੁਲ ਝੂਠੀ ਆ ਜਿੰਨੇ ਵੀ ਅਫਵਾਹੀ ਆ ਕਿ ਮੌਤ ਬੁਢਾਪੇ ਦੇ ਵਿੱਚ ਆਂਦੀ ਆ, ਕਿਉਂਕਿ ਦੋਸਤੋ, ਹਲੇ ਦੋ ਦਿਨ ਹੀ ਹੋਏ ਸੀ ਰਾਜਵੀਰ ਜਵੰਦਾ ਦੀ ਮੌਤ ਹੋਈ ਆ। ਪਹਿਲੇ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਆ, ਫਿਰ ਜਸਵਿੰਦਰ ਭੱਲੇ ਦੀ ਮੌਤ ਹੋਈ ਆ ਤੇ ਦੋਸਤੋ, ਹੁਣ Varinder ghuman ਦੀ ਮੌਤ ਹੋਈ ਆ। ਦੋਸਤੋ, ਮੈਨੂੰ ਸਮਝ ਨਹੀਂ ਆ ਰਹੀ ਆ ਦੁਨੀਆ ਦੇ ਵਿੱਚ ਹੋਈ ਕੀ ਜਾਂਦਾ ਵਾ। ਦੋਸਤੋ, ਸੱਚੀ ਅੱਜ ਦਿਲ ਬੜਾ ਹੀ ਰੋ ਰਿਹਾ ਜੇ। ਤੇ ਦੋਸਤੋ, ਕਈ ਕਹਿ ਰਹੇ ਆ ਕਿ ਡਾਕਟਰਾਂ ਦੀ ਗਲਤੀ ਕਰਕੇ ਹੋਇਆ ਵਾ, ਕਿਉਂਕਿ ਸਾਰੇ ਉਹਦੇ ਜਿਹੜੇ ਲਿੰਕ 'ਚ ਹੈਗੇ ਸੀ, ਉਹ ਕਹਿੰਦੇ ਆ ਕਿ ਉਹ ਤੇ ਬਿਲਕੁਲ ਸਹੀ ਸਲਾਮਤ ਹੈਗਾ ਸੀ, ਉਹਨੂੰ ਤਾਂ ਕੁਝ ਹੋਇਆ ਵੀ ਨਹੀਂ ਸੀ, ਉਹ ਤਾਂ ਘਰੋਂ ਤਾਂ ਹੱਸਦਾ ਖੇਡਦਾ ਗਿਆ ਸੀ, ਬਸ ਇੱਕ ਨੋਰਮਲ ਜਿਹਾ ਉਹਦਾ ਆਪਰੇਟ ਹੈਗਾ ਸੀ ਜਾਂ ਟਰੀਟਮੈਂਟ ਜੋ ਵੀ ਹੈਗਾ ਸੀ। ਪਰ ਦੋਸਤੋ, ਕਾਫੀਆਂ ਦਾ ਕਹਿਣਾ ਕਿ ਇਹ ਡਾਕਟਰਾਂ ਦੀ ਕੋਈ ਗਲਤੀ ਕਰਕੇ ਹੋਇਆ ਵਾ। ਦੋਸਤੋ, ਤੁਹਾਡਾ ਕੀ ਵਿਚਾਰ ਹੈਗਾ ਇਸ ਬਾਰੇ? ਕਿਉਂਕਿ ਆਪਾਂ ਕੁਝ ਕਹਿ ਨਹੀਂ ਸਕਦੇ ਜਿੰਨਾ ਚਿਰ ਸਾਰਾ ਪ੍ਰੂਫ ਨਹੀਂ ਹੋ ਜਾਂਦਾ। ਇਸ ਕਰਕੇ ਆਪਾਂ ਕੁਝ ਵੀਡੀਓ ਦੇ ਵਿੱਚ ਕੋਈ ਐਦਾਂ ਦੀ ਗੱਲ ਨਹੀਂ ਕਹਿਣਾ ਚਾਹੁੰਦੇ ਕਿ ਜਿਹਦੇ ਨਾਲ ਕੋਈ ਲਫੜਾ ਬਣੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਹੈਪੀ ਸਿੰਘ ਤੇ ਤੁਹਾਡਾ ਸਾਰਿਆਂ ਦਾ ਮੇਰੇ ਆਪਣੇ ਤੁਹਾਡੇ ਆਪਣੇ YouTube channel ਤੇ ਸਵਾਗਤ ਆ, ਜਿਹਦਾ ਨਾਮ ਆ happyaroracosmetic। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਜਿਹੜਾ ਨਵਾਂ ਸਮਾਨ ਲਿਆਂਦਾ ਵਾ, ਤੁਹਾਨੂੰ ਮੈਂ ਉਹ ਦਿਖਾ ਦੇਵਾਂ, ਫਿਰ ਆਪਾਂ ਵੀਡੀਓ ਨੂੰ ਕੰਟੀਨਿਊ ਕਰਦੇ ਹਾਂ ਜਿਸ ਟੌਪਿਕ ਬਾਰੇ ਅੱਜ ਆਪਾਂ ਗੱਲ ਕਰਨੀ ਆ। ਲਓ ਜੀ, ਆਪਾਂ ਪਹਿਲਾਂ ਤੁਹਾਨੂੰ ਸਮਾਨ ਦਿਖਾ ਦਈਏ ਜਿਹੜਾ ਜਿਹੜਾ ਸਮਾਨ ਨਵਾਂ ਲਿਆਂਦਾ ਵਾ। ਇੱਕ ਤੇ ਦੋਸਤੋ, ਆਹ ਵੇਖੋ, ਮੈਂ ਫੇਸ ਵਾਸ਼ ਲਿਆਂਦਾ ਵਾ ਮਾਮਾ ਅਰਥ ਦਾ, ਜਿਹੜਾ ਕਿ ਇਹ ਟੈਨ ਰਿਮੂਵਲ ਹੈਗਾ ਵਾ। ਆਹ ਵੇਖੋ, ਫੋਰ ਟੈਨ ਰਿਮੂਵਲ ਹੈਗਾ ਵਾ। ਇਹਦੀ ਤੇ ਰਾਈਜ਼ ਵਾਲੇ ਫੇਸ ਵਾਸ਼ ਦੀ ਬੜੀ ਸੇਲ ਹੈਗੀ ਮੇਰੀ ਸ਼ੋਪ ਤੇ। ਇਹਦਾ ਪ੍ਰਿੰਟ ਹੈਗਾ ਵਾ ਦੋ ਸੌ ਉਣਹੱਤਰ ਰੁਪਏ ਤੇ ਮੈਂ ਦਸ ਪਰਸੈਂਟ ਤੇ ਦੇ ਦਿੰਦਾ ਵਾ। ਤੇ ਆ ਦੋਸਤੋ, ਦਸ ਰੁਪਏ ਦਾ ਵੈਸਲੀਨ ਦਾ ਮੈਂ ਬੋਡੀ ਲੋਸ਼ਨ ਲੈ ਕੇ ਆਇਆ ਵਾਂ ਯੈਲੋ ਕਲਰ ਦਾ, ਕਿਉਂਕਿ ਹੁਣ ਗਾਂਹ ਮੌਸਮ ਚੇਂਜ ਹੋ ਗਿਆ ਤੇ ਇਹਦੀ ਸੇਲ ਜ਼ਿਆਦਾ ਹੋਣੀ, ਕਸਟਮਰ ਮੰਗ ਰਹੇ ਸੀ। ਤੇ ਇਹ ਛੇ ਪੀਸ ਲਿਆਂਦੇ ਆ ਵੀਟ ਦੇ, ਇਹਦਾ ਪ੍ਰਿੰਟ ਹੁੰਦਾ ਸੀ ਨੜਿੰਨਵੇਂ ਤੇ ਇਹਦਾ ਵੀ ਹੁਣ ਪ੍ਰਿੰਟ ਚੇਂਜ ਹੋ ਗਿਆ ਵਾ, ਇੱਕ ਸੌ ਨੌ ਰੁਪਏ ਹੋ ਗਿਆ ਵਾ। ਤੇ ਆ ਇੱਕ ਲੋਟਸ ਦੀ ਮੈਂ ਲਿਆਂਦੀ ਆ ਗੋਲਡ ਫੇਸ਼ੀਅਲ ਕਿੱਟ, ਕਿਉਂਕਿ ਇਹ ਮੈਂ ਇੱਕ ਦੋ ਤੋਂ ਪੀਸ ਲਿਆਂਦਾ ਵਾ, ਜਦੋਂ ਖਤਮ ਹੋ ਜਾਏ ਫਿਰ ਦੁਬਾਰਾ ਲਿਆਂਦਾ ਵਾ। ਤੇ ਇਹ ਪੰਜ ਪੀਸ ਲਿਆਂਦੇ ਆ ਮੈਂ ਬਲੀਚ ਦੇ, ਪਪਾਇਆ ਦੇ, ਪਿਓਰ ਰੂਟਸ ਦੇ, ਤੇ ਇਹਦਾ ਪ੍ਰਿੰਟ ਹੁੰਦਾ ਵਾ ਪੰਜਾਹ ਰੁਪਏ ਤੇ ਆ ਮੈਂ ਚਾਲੀ ਰੁਪਏ ਦੀ ਦਿੰਦਾ ਵਾ। ਤੇ ਦੋਸਤੋ, ਇਹ ਕੇ ਐਸ ਦਾ ਡੀਓ ਹੈਗਾ ਵਾ, ਇਹਦੇ ਮੈਂ ਲਿਆਂਦੇ ਆ ਦੋ ਪੀਸ। ਇਹਦੀ ਡਿਮਾਂਡ ਮੇਰੀ ਸ਼ੋਪ ਤੇ ਘੱਟ ਹੁੰਦੀ ਆ, ਪਰ ਮੈਂ ਫਿਰ ਵੀ ਲੈ ਆਉਂਦਾ, ਕਸਟਮਰ ਕੋਈ ਨਾ ਕੋਈ ਮੰਗ ਲੈਂਦਾ ਵਾ। ਤੇ ਦੋਸਤੋ, ਇਹ ਫਿਮ ਦੀ ਬਲੀਚ ਲਿਆਂਦੀ ਆ ਜੇ, ਇਹ ਪੰਜ ਪੀਸ ਲਿਆਂਦੇ ਜੇ ਫਿਮ ਦੇ ਪਿੰਕ ਵਾਲੇ ਤੇ ਪੰਜ ਪੀਸ ਲਿਆਂਦੇ ਜੇ ਫਿਮ ਦੇ ਗੋਲਡ ਵਾਲੇ ਬਲੀਚ। ਤੇ ਦੋਸਤੋ, ਇਹ ਦੋ ਡੱਬੇ ਲਿਆਂਦੀਆਂ ਜੇ ਕੈਪਸੂਲ ਦੀਆਂ, ਫੇਸ਼ੀਅਲ ਦੀਆਂ, ਵਿਟਾਮਿਨ ਈ। ਆਹ ਦੇਖੋ, ਇਹਦੀ ਵੀ ਮੇਰੀ ਸ਼ੋਪ ਤੇ ਬਹੁਤ ਜ਼ਿਆਦਾ ਸੇਲ ਹੈਗੀ ਆ, ਕਈ ਕਸਟਮਰ ਤੇ ਇਹੋ ਜਾਂਦੇ ਜਿਹੜੇ ਡੱਬੀ ਡੱਬੀ ਲੈ ਜਾਂਦੇ ਆ। ਤੇ ਦੋਸਤੋ, ਇਹ ਇੱਕ ਇਹ ਗੁਲਾਬ ਜਲ ਹੈਗੀਆਂ, ਇਹਦੇ ਲਿਆਂਦੇ ਆ ਦੋ ਪੀਸ ਦੇ ਕਿਹਾ ਉਹਨੇ ਪਾਤੇ ਆ, ਮੈਂ ਉਹਨੂੰ ਛੇ ਕਿਹਾ ਸੀ ਤੇ ਇਹਦੇ ਉਹਨਾਂ ਕੋਲ ਮਿਲੇ ਨਹੀਂ ਸੀ ਤੇ ਉਹਨਾਂ ਨੇ ਇੱਕ ਹੀ ਪਾਇਆ ਵਾ, ਇਸ ਕਰਕੇ ਇਹ ਮੈਨੂੰ ਦੁਬਾਰਾ ਲਿਆਉਣੀਆਂ ਪੈਣੀਆਂ ਵਾ।
ਤੇ ਦੋਸਤੋ, ਇਹ ਲਿਆਂਦੀਆਂ ਮੈਂ ਦੋ ਡੀ ਟੈਨ ਦੀਆਂ ਫੇਸ਼ੀਅਲ ਕਿੱਟਾਂ, ਜਿਹੜੀਆਂ ਕਿ ਪਿਓਰ ਰੂਟ ਕੰਪਨੀ ਦੀ ਹੈਗੀਆਂ ਵਾ। ਆਹ ਦੇਖੋ, ਤੇ ਇਹ ਚਾਰ ਪੀਸ ਲਿਆਂਦੇ ਆ ਸੋਫੀ ਦੇ ਪੰਤਾਲੀ ਪ੍ਰਿੰਟ ਵਾਲੇ, ਕਿਉਂਕਿ ਇਹਨਾਂ ਦੀ ਸੇਲ ਮੇਰੀ ਸ਼ੋਪ ਤੇ ਬਹੁਤ ਜ਼ਿਆਦਾ ਹੈਗੀ ਆ। ਤੇ ਇਹ ਚਾਰ ਪੀਸ ਲਿਆਂਦੇ ਆ ਪ੍ਰੋ ਈਜ਼ੀ ਦੇ, ਇਹਦਾ ਪ੍ਰਿੰਟ ਹੈਗਾ ਵਾ ਚਾਲੀ ਰੁਪਏ। ਪੈਡ ਵਗੈਰਾ ਦੇ ਮੈਂ ਜਦੋਂ ਵੀ ਸਮਾਨ ਲਿਆਵਾਂ, ਕੋਈ ਨਾ ਕੋਈ ਆਂਦਾ ਹੀ ਰਹਿੰਦਾ ਵਾ। ਤੇ ਇਹ ਦੋ ਪੈ ਦੋ ਪੀਸ ਲਿਆਂਦੇ ਆ ਵੱਡੇ ਇੱਕ ਸੌ ਪੱਚੀ ਪ੍ਰਿੰਟ ਵਾਲੇ, ਇਹ ਐਕਸਲ ਸਾਈਜ਼ ਆ। ਤੇ ਇਹ ਪੰਜ ਪੀਸ ਲਿਆਂਦੇ ਆ ਡੱਬੇ ਪੁਸ਼ਅਪ ਦੇ ਮਹਿੰਦੀ ਦੇ। ਮੇਰੇ ਕੋਲ ਵੈਸੇ ਪਹਿਲੇ ਵੀ ਡੱਬੇ ਹੈਗੇ ਸੀ ਮਹਿੰਦੀ ਦੇ, ਆਹ ਦੇਖੋ, ਪਰ ਫਿਰ ਵੀ ਮੈਂ ਹੋਰ ਲਿਆਂਦੇ ਆ, ਕਿਉਂਕਿ ਤੁਹਾਨੂੰ ਪਤਾ ਕਰਵਾ ਚੌਥ ਦਾ ਸੀਜ਼ਨ ਆ ਰਿਹਾ ਵਾ, ਕਈ ਕਸਟਮਰ ਡੱਬਾ ਡੱਬਾ ਹੀ ਲੈ ਜਾਂਦੇ ਆ। ਇਸ ਕਰਕੇ ਮੇਰੀ ਸ਼ੋਪ ਤੇ ਹੁਣ ਦਸ ਡੱਬੇ ਹੋ ਗਏ ਆ। ਇੱਕ ਮੈਂ ਲੱਗਾ ਹੋਇਆ ਵਾ, ਚਾਰ ਮਗਰ ਪਏ ਆ ਤੇ ਪੰਜ ਨਵੇਂ, ਦਸ ਡੱਬੇ ਹੋ ਗਏ ਆ। ਤੇ ਬਾਕੀ ਆ ਸਾਰਾ ਸਮਾਨ ਹਟਾ ਕੇ ਤੁਹਾਨੂੰ ਮੈਂ ਹੋਰ ਦਿਖਾਨਾ ਵਾ ਕੀ ਸਮਾਨ ਲਿਆਂਦਾ ਵਾ। ਬਸ ਤੁਸੀਂ ਵਲੋਗ ਨੂੰ ਸਕਿਪ ਨਾ ਕਰਨਾ ਤੇ ਆ ਵੀਡੀਓ ਨੂੰ ਪੂਰਾ ਦੇਖਿਓ। ਤੇ ਦੋਸਤੋ ਇਹ ਮੈਂ ਵੀਹ ਰੁਪਏ ਸੇ ਤੇ ਦੋਸਤੋ ਇਹ ਮੈਂ ਵੀਹ ਰੁਪਏ ਸੇਲ ਵਾਲਾ ਏਅਰਬਡ ਲਿਆਂਦਾ ਵਾ। ਦਸ ਰੁਪਏ ਸੇਲ ਵਾਲਾ ਮੇਰੇ ਕੋਲ ਪਿਆ ਸੀ ਤੇ ਆਹ ਲਿਆਂਦਾ ਵੀਹ ਰੁਪਏ ਸੇਲ ਵਾਲਾ। ਤੇ ਇਹਨੂੰ ਆਪਾਂ ਰੱਖਦੇ ਹਾਂ ਸਾਈਡ ਤੇ। ਤੇ ਦੋਸਤੋ, ਆਹ ਦੇਖੋ, ਹੁਣ ਮੈਂ ਸਾਰੀ ਵੈਰਾਈਟੀ ਚੂੜੀ ਲਿਆਂਦੀ ਆ ਬੱਚਿਆਂ ਦੀ। ਆਹ ਦੇਖੋ, ਇਹ ਸਾਰੇ ਸਾਈਜ਼ ਹੈਗੇ ਬੱਚਿਆਂ ਦੇ। ਆਹ ਇਹ ਸਾਰਾ ਡੱਬਾ ਮਲਟੀ ਦਾ ਹੈਗਾ ਵਾ। ਆਹ ਦੇਖੋ, ਆਹ ਸਾਰੀਆਂ ਚੂੜੀਆਂ ਦੋਸਤੋ ਬੱਚਿਆਂ ਦੀਆਂ ਹੈਗੀਆਂ ਵਾ, ਛੋਟੇ ਤੋਂ ਲੈ ਕੇ ਵੱਡੇ ਬੱਚੇ ਦੀ ਸਾਰੇ ਸਾਈਜ਼ ਹੈਗੇ ਆ। ਆਹ ਦੇਖੋ ਕਿੱਡੇ ਕਿੱਡੇ ਸੋਹਣੇ। ਤੇ ਦੋਸਤੋ, ਇਹ ਚੂੜੀ ਮੈਂ ਇੱਕ ਪੀਸ ਵੀਹ ਰੁਪਏ ਦਾ ਸੇਲ ਕਰਨਾ ਵਾ। ਭਾਵੇਂ ਕੋਈ ਮੇਰੇ ਕੋਲ ਦਸ ਪੀਸ ਲਵੇ ਤੇ ਭਾਵੇਂ ਪੰਜਾਹ ਪੀਸ ਲਵੇ ਤੇ ਭਾਵੇਂ ਡੱਬਾ ਲਵੇ, ਲੱਗਣੇ ਵੀਹ ਪੀਸ, ਲੱਗਣੀ ਵੀਹ ਰੁਪਏ ਦੀ ਚੂੜੀ ਆ। ਮਤਲਬ ਇੱਕ ਸੈੱਟ ਪੂਰਾ ਵੀਹ ਰੁਪਏ ਦਾ ਲੱਗਣਾ ਵਾ, ਭਾਵੇਂ ਕੋਈ ਡੱਬਾ ਲਵੇ, ਭਾਵੇਂ ਕੋਈ ਦਸ ਇਕੱਠੇ ਲਵੇ, ਜਿੰਨੇ ਮਰਜ਼ੀ ਲਵੇ, ਭਾਵੇਂ ਇੱਕ ਲਵੇ। ਇਹ ਮਲਟੀ ਵਾਲਾ ਵੀ ਵੀਹ ਲੱਗਣਾ ਵਾ। ਦੋਸਤੋ, ਇਹ ਵੇਖੋ, ਬੱਚਿਆਂ ਦੀ ਵੈਰਾਈਟੀ ਮੇਰੇ ਕੋਲ ਖਤਮ ਹੋਈ ਸੀ ਤੇ ਇਹ ਸਾਰੀ ਬੱਚਿਆਂ ਦੀ ਚੂੜੀ ਦੀ ਵੈਰਾਈਟੀ ਆ ਗਈ ਆ। ਜਿਹੜਾ ਵੀ ਮੇਰਾ ਸਬਸਕ੍ਰਾਈਬਰ ਵੇਖਦਾ ਹੋਵੇ, ਉਹ ਆ ਕੇ ਜਲਦੀ ਜਲਦੀ ਕਲੈਕਟ ਕਰ ਲੈਣ, ਆਪਣੇ ਮਨਪਸੰਦ ਕਲਰ ਫਾਈਨਲ ਕਰਕੇ ਲੈ ਜਾਓ। ਤੇ ਦੋਸਤੋ, ਆਪਾਂ ਇਹਨਾਂ ਨੂੰ ਹਟਾ ਕੇ ਤੇ ਬਾਕੀ ਵਲੋਗ ਕੰਟੀਨਿਊ ਕਰਦੇ ਹਾਂ, ਤੁਸੀਂ ਵੀਡੀਓ ਨੂੰ ਸਕਿਪ ਨਾ ਕਰਨਾ। ਤੇ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਵਾ ਕਿ ਸਾਰਿਆਂ ਨੂੰ ਕਰਵਾ ਚੌਥ ਦਾ ਸੀਜ਼ਨ ਚੱਲ ਰਿਹਾ ਵਾ। ਕੱਲ੍ਹ ਵੀ ਮੈਂ ਮੰਜਾ ਬਾਹਰ ਲਾਇਆ ਸੀ ਕਰਵਾ ਚੌਥ ਵਾਲੇ ਦਿਨ, ਤੇ ਅੱਜ ਕਰਵਾ ਚੌਥ ਆ ਤੇ ਅੱਜ ਵੀ ਮੈਂ ਮੰਜਾ ਲਾਇਆ ਬਾਹਰ। ਪਰ ਵਿੱਚੋਂ ਮੈਂ ਟਾਈਮ ਕੱਢ ਕੇ ਇਹ ਵੀਡੀਓ ਬਣਾਉਣੀ ਮੈਂ ਜ਼ਰੂਰੀ ਸਮਝੀ ਆ, ਕਿਉਂਕਿ ਇਹ ਮੈਸੇਜ ਸਾਰਿਆਂ ਨੂੰ ਪਹੁੰਚਣਾ ਚਾਹੀਦਾ ਵਾ। ਦੋਸਤੋ, ਇੱਕ ਪਾਸੇ ਸਾਰੇ ਬੀਬੀਆਂ ਕਰਵਾ ਚੌਥ ਦਾ ਵਰਤ ਰੱਖ ਰਹੇ ਆ ਤੇ ਦੂਜੇ ਪਾਸੇ ਦੋਸਤੋ ਇੱਕ ਹੋਰ ਬੜੀ ਮਾੜੀ ਖਬਰ ਸੁਣਨ ਨੂੰ ਮਿਲ ਗਈ ਆ, ਜਿਸ ਖਬਰ ਨੇ ਸਾਰੇ ਪੰਜਾਬੀਆਂ ਦਾ ਦਿਲ ਵਲੂੰਧਰ ਕੇ ਰੱਖ ਦਿੱਤਾ ਵਾ। ਦੋਸਤੋ, ਮੇਰੇ ਕਹਿਣ ਦਾ ਮਤਲਬ ਆ ਕਿ ਅੱਜ ਸਵੇਰੇ ਹੀ ਪਤਾ ਲੱਗਿਆ ਮੈਨੂੰ ਕਿ Varinder ghuman, ਜਿਹੜਾ ਕਿ ਬੋਡੀ ਬਿਲਡਰ ਹੈਗਾ ਵਾ, ਐਕਟਰ ਵੀ ਹੈਗਾ ਵਾ, ਉਹਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਚੁੱਕੀ ਆ। ਮੈਨੂੰ ਤੇ ਲੱਗਦਾ ਵਾ ਕਿ ਪੰਜਾਬ ਨੂੰ ਕਿਸੇ ਦੀ ਨਜ਼ਰ ਲੱਗ ਗਈ ਆ, ਕਿਉਂਕਿ ਹਾਲੇ ਤਾਂ ਦੋ ਦਿਨ ਹੀ ਹੋਏ ਆ ਰਾਜਵੀਰ ਜਵੰਦਾ ਦੀ ਮੌਤ ਦੀ ਖਬਰ ਸੁਣਨ ਨੂੰ ਮਿਲ ਗਈ ਆ ਤੇ ਅੱਜ ਦੋਸਤੋ Varinder ghuman ਦੀ ਮੌਤ ਦੀ ਖਬਰ ਸੁਣਨ ਨੂੰ ਮਿਲ ਗਈ ਆ। ਦੋਸਤੋ, ਪੰਜਾਬ ਦਾ ਹੀਰਾ Varinder ghuman body builder ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਆ।
ਦੋਸਤੋ, ਸੱਚੀ ਇਹ ਖਬਰ ਸੁਣ ਕੇ ਨਾ ਸਾਰੇ ਪੰਜਾਬੀਆਂ ਦੇ ਦਿਲ ਵਲੂੰਧਰਿਆ ਗਿਆ ਜੇ ਤੇ ਸਾਰਿਆਂ ਦੇ ਪੈਰਾਂ ਦੇ ਥੱਲੋਂ ਜ਼ਮੀਨ ਨਿਕਲ ਗਈ ਜੇ, ਕਿਉਂਕਿ ਦੋਸਤੋ, ਹਲੇ ਦੋ ਦਿਨ ਹੀ ਹੋਏ ਸੀ ਕਿ ਜਿਹੜੀ ਆਪਾਂ ਰਾਜਵੀਰ ਜਵੰਦਾ ਦੀ ਮੌਤ ਦੀ ਖਬਰ ਸੁਣਨ ਨੂੰ ਮਿਲੀ ਸੀ। ਦੋਸਤੋ, ਮੈਨੂੰ ਤਾਂ ਲੱਗਦਾ ਵਾ ਕਿ ਪੰਜਾਬ ਨੂੰ ਕਿਸੇ ਦੀ ਨਜ਼ਰ ਲੱਗ ਗਈ ਆ। ਤੇ ਦੋਸਤੋ, ਖਬਰ ਅਨੁਸਾਰ ਪਤਾ ਚੱਲਿਆ ਵਾ ਕਿ Varinder ghuman ਦੇ ਮੋਢੇ ਦੀ, ਸ਼ੋਲਡਰ ਦੀ, ਜਿਹਨੂੰ ਕਹਿ ਸਕਦੇ ਆ ਕਿ ਉਹਦੀ ਫ੍ਰੈਕਚਰ ਹੋਇਆ ਸੀ, ਜਿਹਦੇ ਕਾਰਨ ਉਹਦਾ ਆਪਰੇਟ ਹੈਗਾ ਸੀ। ਤੇ ਦੋਸਤੋ, ਜਦੋਂ ਹਸਪਤਾਲ ਦੇ ਜਾ ਕੇ ਉਹਦਾ ਟਰੀਟਮੈਂਟ ਸਟਾਰਟ ਹੋਇਆ ਤੇ ਦੋਸਤੋ, ਬਾਅਦ ਵਿੱਚ ਉਹਨੂੰ ਹਾਰਟ ਅਟੈਕ ਆਇਆ ਤੇ ਉਹਦੀ ਮੌਤ ਹੋ ਚੁੱਕੀ ਆ। ਤੇ ਦੋਸਤੋ, ਕਈ ਕਹਿ ਰਹੇ ਆ ਕਿ ਡਾਕਟਰਾਂ ਦੀ ਗਲਤੀ ਕਰਕੇ ਹੋਇਆ ਵਾ, ਕਿਉਂਕਿ ਸਾਰੇ ਉਹਦੇ ਜਿਹੜੇ ਲਿੰਕ 'ਚ ਹੈਗੇ ਸੀ ਉਹ ਕਹਿੰਦੇ ਆ ਕਿ ਉਹ ਤੇ ਬਿਲਕੁਲ ਸਹੀ ਸਲਾਮਤ ਹੈਗਾ ਸੀ, ਉਹਨੂੰ ਤਾਂ ਕੁਝ ਹੋਇਆ ਵੀ ਨਹੀਂ ਸੀ, ਉਹ ਤਾਂ ਘਰੋਂ ਤਾਂ ਹੱਸਦਾ ਖੇਡਦਾ ਗਿਆ ਸੀ, ਬਸ ਇੱਕ ਨੋਰਮਲ ਜਿਹਾ ਉਹਦਾ ਆਪਰੇਟ ਹੈਗਾ ਸੀ ਜਾਂ ਟਰੀਟਮੈਂਟ ਜੋ ਵੀ ਹੈਗਾ ਸੀ। ਪਰ ਦੋਸਤੋ, ਕਾਫੀਆਂ ਦਾ ਕਹਿਣਾ ਕਿ ਇਹ ਡਾਕਟਰਾਂ ਦੀ ਕੋਈ ਗਲਤੀ ਕਰਕੇ ਹੋਇਆ ਵਾ। ਦੋਸਤੋ, ਤੁਹਾਡਾ ਕੀ ਵਿਚਾਰ ਹੈਗਾ ਇਸ ਬਾਰੇ? ਕਿਉਂਕਿ ਆਪਾਂ ਕੁਝ ਕਹਿ ਨਹੀਂ ਸਕਦੇ ਜਿੰਨਾ ਚਿਰ ਸਾਰਾ ਪ੍ਰੂਫ ਨਹੀਂ ਹੋ ਜਾਂਦਾ। ਇਸ ਕਰਕੇ ਆਪਾਂ ਕੁਝ ਵੀਡੀਓ ਦੇ ਵਿੱਚ ਕੋਈ ਐਦਾਂ ਦੀ ਗੱਲ ਨਹੀਂ ਕਹਿਣਾ ਚਾਹੁੰਦੇ ਕਿ ਜਿਹਦੇ ਨਾਲ ਕੋਈ ਲਫੜਾ ਬਣੇ। ਦੋਸਤੋ, ਸੱਚੀ Varinder ghuman ਦੀ ਮੌਤ ਦੀ ਖਬਰ ਸੁਣ ਕੇ ਨਾ ਅੱਜ ਸੱਚੀ ਦੁਨੀਆ ਤੋਂ ਵਿਸ਼ਵਾਸ ਹੀ ਉੱਠ ਗਿਆ ਜੇ ਕਿ ਕੌਣ ਕਹਿੰਦਾ ਵਾ ਕਿ ਬੰਦਾ ਬੁੱਢਾ ਹੋ ਕੇ ਮਰਦਾ ਵਾ, ਕਿਉਂਕਿ ਦੋਸਤੋ, ਜਿੰਨੀਆਂ ਵੀ ਮੌਤਾਂ ਹੋ ਰਹੀਆਂ ਨਾ, ਸਾਰੀਆਂ ਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਵਾ। ਇਸ ਕਰਕੇ ਦੋਸਤੋ, ਇਹ ਖਬਰ ਬਿਲਕੁਲ ਝੂਠੀ ਆ, ਜਿੰਨੇ ਵੀ ਅਫਵਾਹੀ ਆ ਕਿ ਮੌਤ ਬੁਢਾਪੇ ਦੇ ਵਿੱਚ ਆਉਂਦੀ ਆ, ਕਿਉਂਕਿ ਦੋਸਤੋ, ਹਲੇ ਦੋ ਦਿਨ ਹੀ ਹੋਏ ਸੀ ਰਾਜਵੀਰ ਜਵੰਦਾ ਦੀ ਮੌਤ ਹੋਈ ਆ। ਪਹਿਲੇ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਆ, ਫਿਰ ਜਸਵਿੰਦਰ ਭੱਲੇ ਦੀ ਮੌਤ ਹੋਈ ਆ ਤੇ ਦੋਸਤੋ, ਹੁਣ Varinder ghuman ਦੀ ਮੌਤ ਹੋਈ ਆ। ਦੋਸਤੋ, ਮੈਨੂੰ ਸਮਝ ਨਹੀਂ ਆ ਰਹੀ ਆ ਦੁਨੀਆ ਦੇ ਵਿੱਚ ਹੋਈ ਕੀ ਜਾਂਦਾ ਵਾ। ਦੋਸਤੋ, ਸੱਚੀ ਅੱਜ ਦਿਲ ਬੜਾ ਹੀ ਰੋ ਰਿਹਾ ਜੇ। ਦੋਸਤੋ, ਆਪਾਂ ਕੁਝ ਕਰ ਤਾਂ ਨਹੀਂ ਸਕਦੇ, ਬਸ ਪਰਮਾਤਮਾ ਅੱਗੇ ਇੱਕੋ ਅਰਦਾਸ ਆ ਕਿ ਪਰਮਾਤਮਾ Varinder ghuman ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਦੋਸਤੋ, ਤੁਹਾਨੂੰ ਕੀ ਲੱਗਦਾ ਵਾ ਕਿ Varinder ghuman ਦੀ ਮੌਤ ਦਾ ਕਾਰਨ ਸਭ ਤੋਂ ਵੱਡਾ ਕੀ ਆ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਤੇ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਕਰ ਐਂਡ ਕਰਦੇ ਆ ਤੇ ਆਪਾਂ ਮਿਲਾਂਗੇ ਹੁਣ ਤੁਹਾਨੂੰ ਨੈਕਸਟ ਵਲੋਗ 'ਚ। ਤੇ ਦੋਸਤੋ, ਮੈਂ ਤੁਹਾਨੂੰ ਸਾਰਾ ਦੱਸਾਂਗਾ ਅਗਲੇ ਵਲੋਗ ਦੇ ਵਿੱਚ ਕਿ ਮੇਰਾ ਕਰਵਾ ਚੌਥ ਦਾ ਸੀਜ਼ਨ ਕਿੱਦਾਂ ਦਾ ਰਿਹਾ। ਬਸ ਤੁਸੀਂ ਕਰਨਾ ਕੀ ਆ, ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਜੋ ਮੈਂ ਜਿਹੜੀ ਵੀ ਵੀਡੀਓ ਅਪਲੋਡ ਕਰਾਂ ਤੇ ਤੁਹਾਨੂੰ ਪਹਿਲੇ ਨੰਬਰ ਤੇ ਮਿਲ ਸਕੇ ਤੇ ਤੁਸੀਂ ਉਹਦੇ ਵਿੱਚੋਂ ਬੜਾ ਕੁਝ ਖੱਟ ਸਕੋ। ਇਸ ਲਈ ਦੋਸਤੋ, ਆਪਾਂ ਮਿਲਾਂਗੇ ਨੈਕਸਟ ਵਲੋਗ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।